ਵੱਲਾ ਸਬਜ਼ੀ ਮੰਡੀ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ ਅਤੇ ਜਗ੍ਹਾ ਜਗ੍ਹਾ ਤੇ ਗੰਦਗੀ ਫੈਲੀ ਹੋਈ ਹੈ। ਐਤਵਾਰ ਦੀ ਸਵੇਰ ਹੋਏ ਥੋੜੇ ਜਿਹੇ ਮੀਂਹ ਨਾਲ ਮੰਡੀ ਦੇ ਵਿੱਚ ਜਗ੍ਹਾ ਜਗ੍ਹਾ ਤੇ ਪਾਣੀ ਖੜਾ ਹੋਇਆ। ਇੱਥੇ ਜਿਹੜੇ ਮਜ਼ਦੂਰ ਨੇ ਮੰਡੀ ਵਿੱਚ ਕੰਮ ਕਰਨ ਵਾਲੇ, ਉਹ ਵੀ ਪਰੇਸ਼ਾਨ ਨੇ। ਉਹਨਾਂ ਦਾ ਆਖਣਾ ਹੈ ਕਿ ਜਗ੍ਹਾ ਜਗ੍ਹਾ ਤੋਂ ਬਦਬੂ ਆਉਂਦੀ ਹੈ ਅਤੇ ਕੰਮ ਕਰਨਾ ਬਹੁਤ ਹੀ ਮੁਸ਼ਕਿਲ ਹੈ। ਜਿਹੜੇ ਮੰਡੀ ਵਿੱਚ ਕਿਸਾਨ ਫਸਲ ਲੈ ਕੇ ਆਉਂਦੇ ਨੇ, ਉਹਨਾਂ ਨੂੰ ਵੀ ਖਾਸੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ Fastway ਨਿਊਜ਼ ਟੀਮ ਵੱਲੋਂ ਕਈ ਵਾਰ ਮੰਡੀ ਦੀਆਂ ਖਬਰਾਂ ਪ੍ਰਸਾਰਿਤ ਕੀਤੀਆਂ ਗਈਆਂ ਨੇ, ਪਰ ਸੰਬੰਧਿਤ ਵਿਭਾਗ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਸ਼ਾਇਦ ਸੰਬੰਧਿਤ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ, ਪਰ Fastway ਵੱਲੋਂ ਲਗਾਤਾਰ ਆਪਣੀ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ ਅਤੇ ਐਸੇ ਦੌਰਾਨ ਨਿਭਾਉਂਦੇ ਰਵਾਂਗੇ।
ਬੱਲੇ मंडी में हालात आपके सामने ये देख रहे हो, गंदगी कितनी हैगी। मैं फ्रूट मंडी में काम करता हूँ। गंदगी ज़्यादा हैगी और समस्या क्या है, काम करने में मुश्किल आपके सामने ही नज़र आ रहा है कि गंदगी ज़्यादा हैगी और क्या दिक्कतें ज़्यादा होती हैं। गरीब आदमी कोई सुनता नहीं, हम लोग शिकायत किससे करने जाएंगे? यही सर, सफाई चाहते हैं, सफाई बढ़िया रहे, गंदगी कम रहे, डंगर ज़्यादा अधिक हैं।
ਆਪਾਂ ਵੱਲਾ ਮੰਡੀ ਦੇ ਵਿੱਚ ਖੜੇ ਆ। ਇਹ ਵੇਲੇ ਹਾਲਾਤ ਮਾੜੇ ਹੀ ਆ, ਨਾ ਨਾ ਸਫਾਈ ਕਾਹਦੀ ਪੂਰੀ ਆ, ਗੰਦਗੀ ਗੰਦਗੀ। ਬੰਦੇ ਸਫਾਈ ਵਾਲੇ ਜ਼ਿਆਦੇ ਰੱਖਣ ਤੇ ਤੰਦਰੁਸਤ ਰੱਖਣ ਹੈਵੀ, ਤੇ ਉਹਨਾਂ ਨੂੰ ਤਨਖਾਹ ਪੂਰੀ ਦਿੱਤੀ ਜਾਏ। ਇੱਥੇ ਸ਼ੀਸ਼ੀਆਂ ਪਈ ਵੱਜ ਜਾਂਦੀ ਆ, ਇਹਨਾਂ ਦੇ ਪੈਰਾਂ 'ਚ ਧਾਗੇ ਫਸ ਜਾਂਦੇ ਆ। ਬਾਅਦ 'ਚ ਇਹਨਾਂ ਦੇ ਹੋ ਜਾਂਦੇ ਪੈਰ ਖਰਾਬ, ਫਿਰ ਸੁੱਕ ਸੁੱਕ ਕੇ ਮਰਦੇ, ਕਈ ਇੱਥੇ ਹੋਏ ਵੀ ਹੋਣੇ ਖਰਾਬ। ਮੁੱਖ ਮੰਤਰੀ ਇਹਨਾਂ ਦਾ ਕਰ ਦੇਣ ਵਧੀਆ। ਇੱਥੇ ਵਿਚਕਾਰ ਸੈਂਟਰ 'ਚ ਬਣਨੀ ਚਾਹੀਦੀ ਖੁਰਲੀ। ਅੱਛਾ। ਉੱਥੇ ਜਦੋਂ ਡੰਗਰ ਪਾਣੀ ਪੀਣ ਆਉਂਦੇ ਆ, ਉਹਨਾਂ ਨੂੰ ਉੱਥੇ ਹੀ ਫੜਿਆ ਜਾਏ ਤੇ ਉਹਨਾਂ ਦੇ ਪੈਰਾਂ ਦੇ ਵਿੱਚੋਂ ਜੋ ਬੋਰੇ ਫਸੇ ਹੁੰਦੇ ਆ, ਪਲਾਸਟਿਕ ਦੇ ਧਾਗੇ, ਉਹ ਵੱਢ ਦਿੰਦੇ ਇਹਨਾਂ ਦੇ। ਪਾਣੀ ਠੰਡਾ ਪੀਣ ਨੂੰ ਮਿਲਣਾ ਚਾਹੀਦਾ। ਇੱਥੇ ਨਹਾਉਣ ਨੂੰ ਇੱਕ ਦੀਆਂ ਦੋ ਚਾਹੀਦੀਆਂ ਵਾ, ਇੱਕ ਕੋਈ ਪਾਣੀ ਪੀਣ ਆਉਂਦਾ, ਕੋਈ ਨਹਾਉਂਦਾ ਵਿਚਾਰਾ।
ਵੱਲਾ ਸਬਜੀ ਮੰਡੀ ਦੇ ਵਿੱਚ ਮੌਜੂਦ ਹਾਂ। ਇੱਥੇ ਜਦੋਂ ਵੀ ਕੋਈ ਗੱਡੀ, ਕੋਈ ਕਿਸਾਨ ਫਸਲ ਲੈ ਕੇ ਆਂਦਾ ਹੈ ਤਾਂ ਪਰਚੀ ਕੱਟੀ ਜਾਂਦੀ ਹੈ। ਸੋ ਰੈਵਨਿਊ ਦੇ ਰਹੀ ਹੈ ਇਹ ਮੰਡੀ, ਤੇ ਸਹੂਲਤਾਂ ਕਿਉਂ ਨਹੀਂ? ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸ਼ੈੱਡ ਹੈ, ਉਹਦੀਆਂ ਜਿਹੜੀਆਂ ਟੀਨਾਂ ਨੇ, ਉਹ ਗਲ ਸੜ ਚੁੱਕੀਆਂ ਹੈ। ਅੱਜ ਤੱਕ ਇਹਨਾਂ ਕੋਲ ਇੱਕ ਸ਼ੈੱਡ ਨਹੀਂ ਬਣਿਆ ਇਹਨਾਂ ਕੋਲ। ਸੋ ਕਿਸਾਨ ਜਿਹੜੇ ਇੱਥੇ ਆਉਂਦੇ ਨੇ, ਉਹ ਪਰੇਸ਼ਾਨ ਨੇ। ਜਿਹੜੇ ਇੱਥੇ ਮਜ਼ਦੂਰੀ ਕਰਦੇ ਨੇ, ਜਿਹੜੇ ਲੇਬਰ ਹੈ ਜਿਹੜੀ, ਉਹ ਵੀ ਪਰੇਸ਼ਾਨ ਹੈ। ਸੋ ਗੰਦਗੀ ਦੇ ਕੁੱਲ ਮਿਲਾ ਕੇ ਮਾੜੇ ਹਾਲਾਤ ਨੇ ਇੱਥੇ, ਬੁਰੇ ਹਾਲ ਨੇ ਮੰਡੀ ਦੇ, ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ। ਅਸੀਂ ਇਹ ਸਿਰਫ ਤੁਹਾਨੂੰ ਮੰਡੀ ਦਾ ਇੱਕ ਹਿੱਸਾ ਦਿਖਾ ਰਹੇ ਹਾਂ। ਜੇ ਦਿਖਾਣ ਤੇ ਆਈਏ ਤੇ ਪੂਰੀ ਮੰਡੀ ਇਸੇ ਤਰ੍ਹਾਂ ਦੇ ਹਾਲਾਤਾਂ ਨਾਲ ਭਰੀ ਪਈ ਹੈ। ਥੋੜਾ ਜਿਹਾ ਮੀਂਹ ਪਿਆ ਹੈ ਇਹ ਐਤਵਾਰ ਦੀ ਸਵੇਰ ਨੂੰ ਤੇ ਮੰਡੀ ਦੇ ਵਿੱਚ ਪਾਣੀ ਖੜਾ ਹੋਇਆ ਪਿਆ ਹੈ, ਜਿਹਦੇ ਨਾਲ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਉਹ ਜਨਮ ਲੈ ਸਕਦੀਆਂ ਨੇ, ਪਰ ਇਸ ਵੱਲ ਕਿਸੇ ਦਾ ਧਿਆਨ ਨਹੀਂ। ਸੋ ਸੰਬੰਧਿਤ ਵਿਭਾਗ ਨੂੰ ਕਵਾਂਗੇ ਕਿ ਇਸ ਵੱਲ ਧਿਆਨ ਦਿਓ ਤਾਂ ਜੋ ਕਿਸਾਨਾਂ ਨੂੰ ਸੁੱਖ ਸੁਵਿਧਾ ਹੋਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।